ਜ਼ਿੰਦਗੀ ਦਾ ਕਹਿੰਦੇ ਆਖਰੀ ਸਫ਼ਰ। ਮੈਂ ਮੇਰੇ ਪਿੰਡ ਮਲਕਾਣੇ ਦੀ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚਿਆ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਲਗਾਤਾਰ ਜ਼ਿਆਦੇ ਮੀਂਹ ਪਏ ਆ, ਉਹਨਾਂ ਦੇ ਨਾਲ ਕੱਖ ਕੰਡਾ ਤੇ ਇੱਥੇ ਜਿਹੜੇ ਦਰਖਤ ਬਹੁਤ ਜ਼ਿਆਦੇ ਲੱਗੇ ਹੋਏ ਆ, ਉਹਨਾਂ ਦੀ ਕਾਟ ਛਾਟ ਕਰਨੀ ਬਹੁਤ ਜ਼ਰੂਰੀ ਸੀ, ਕਿਉਂਕਿ ਥੱਲੇ ਆ ਗਏ। ਤੁਸੀਂ ਦੇਖ ਸਕਦੇ ਹੋ ਕਿ ਕੁਝ ਵੀ ਨਹੀਂ ਦਿਖਦਾ, ਜੰਗਲੀ ਬਣ ਗਿਆ ਬਿਲਕੁਲ। ਤਾਂ ਇਹ ਦਰਖਤ ਆ ਜਿਹੜੇ ਛਾਂ ਵਾਸਤੇ ਲਾਏ ਆ, ਬੈਠਣ ਵਾਸਤੇ ਲਾਏ ਆ, ਤੇ ਇਹਨਾਂ ਦੇ ਬੈਠਣਾ ਥੱਲੇ ਮੁਸ਼ਕਲ ਹੋ ਗਿਆ ਸੀਗਾ। ਤੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਪਿੰਡ ਦੀ ਮੌਜੂਦਾ ਪੰਚਾਇਤ ਦੇ ਸਹਿਯੋਗ ਦੇ ਨਾਲ ਪਿੰਡ ਦੇ ਨੌਜਵਾਨਾਂ ਨੇ। ਅੱਜ ਇੱਕ ਉਪਰਾਲਾ ਕਰ ਲਿਆ ਕਿ ਆਪਾਂ ਇਸ ਦੀ ਸਾਫ਼ ਸਫਾਈ ਤੇ ਜਿਹੜੇ ਦਰਖਤ ਹੈ ਜਿਹੜੇ ਜ਼ਿਆਦੇ ਥੱਲੇ ਆ ਗਈਆਂ ਟਾਹਣੀਆਂ, ਉਹਨਾਂ ਦੀ ਕਾਟ ਛਾਟ ਆਪਾਂ ਕਰਨੀ ਹੈ। ਤਾਂ ਸਾਰੇ ਪੰਚਾਇਤ ਮੈਂਬਰ ਤੁਸੀਂ ਦੇਖ ਸਕਦੇ ਹੋ, ਇਹ ਮੌਜੂਦਾ ਪੰਚਾਇਤ ਮੈਂਬਰ ਆ ਜਿਹੜੇ ਕਾਲੇ ਵਰਗੇ, ਸਾਡੇ ਵੀਰ ਤੀਰਥ ਵਰਗੇ, ਸਾਡਾ ਵੀਰ ਭਲਵਿੰਦਰ ਸਿੰਘ ਭਿੰਦੀ, ਸਾਰੇ ਨੌਜਵਾਨ ਹੈ ਜਿਹੜੇ ਨੌਜਵਾਨ ਪੰਚਾਇਤ ਬਣਾਈ ਹੈ। 24 ਘੰਟੇ ਜਿਹੜੇ ਸਾਂਝੇ ਕੰਮਾਂ ਦੇ ਵਿੱਚ ਹਿੱਸਾ ਲੈਂਦੇ ਰਹਿੰਦੇ ਨੇ। ਜਿੱਥੇ ਪੰਚਾਇਤੀ ਕੰਮਾਂ ਨੂੰ ਲੈ ਕੇ ਜਿਹੜੇ ਵੱਡੇ ਪੱਧਰ ਤੇ ਕੰਮ ਕਰ ਰਹੇ ਨੇ, ਉੱਥੇ ਜੇ ਇਸ ਤਰ੍ਹਾਂ ਦੇ ਕੰਮ ਹੁੰਦੇ ਨੇ, ਉੱਥੇ ਪਿੰਡ ਦੇ ਲੋਕ ਵੀ ਵੱਡੇ ਪੱਧਰ ਤੇ ਸਾਥ ਦੇ ਰਹੇ ਨੇ। ਤਾਂ ਪਿੰਡ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ, ਤਾਂ ਮੌਜੂਦਾ ਪੰਚਾਇਤ ਇੱਥੇ ਸਾਰੀ ਮੌਜੂਦ ਹੈ। ਸਰਪੰਚ ਸਾਹਿਬ ਵੀ ਤੁਹਾਨੂੰ ਦਿਖਾਉਣੇ ਆ, ਉਧਰਲੀ ਸਾਈਡ ਖੜੇ ਆ। ਤਾਂ ਇਹ ਤੀਰਥ ਮੈਂਬਰ ਹੋ ਗਿਆ ਸਾਡਾ ਵੀਰ, ਇਹ ਭਲਵਿੰਦਰ ਹੋ ਗਿਆ ਭਿੰਦੀ ਮੌਜੂਦਾ ਮੈਂਬਰ, ਕਾਲਾ ਫਿਰਦਾ ਸਾਡਾ ਵੀਰ। ਤੇ ਬਹੁਤ ਵੱਡੀ ਗੱਲ ਹੈ ਵੀ ਇਹ ਸਾਫ਼ ਸਫਾਈਆਂ ਬਹੁਤ ਪਿੰਡਾਂ ਦੇ ਵਿੱਚ ਹੁੰਦੀਆਂ ਨਹੀਂ ਤੇ ਜ਼ਰੂਰੀ ਹੈ ਛੋਟੇ ਜਿਹੇ ਉਪਰਾਲੇ ਕਰਨੇ। ਆ ਸਰਪੰਚ ਸਾਹਿਬ ਖੜੇ ਨੇ ਇੱਧਰਲੇ ਪਾਸੇ ਆ ਸਾਡੇ ਵੀਰ ਸੁਖਪਾਲ ਗਿਆਨੀ ਵਰਗੇ, ਤੇ ਕਿਸੇ ਦਾ ਨਾਂ ਨਾ ਰਹਿ ਜੇ, ਮੈਂ ਮਾਫੀ ਚਾਹੁੰਦਾ। ਤੇ ਸਭ ਤੋਂ ਵੱਡਾ ਧੰਨਵਾਦ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਨੌਜਵਾਨਾਂ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ, ਇੱਥੇ ਨਾਲ ਦੀ ਨਾਲ ਲੈ ਕੇ ਆਏ ਸਾਰੇ ਵੀਰਾਂ ਵਾਸਤੇ। ਤੇ ਜ਼ਰੂਰ ਹੌਸਲਾ ਵਧਾਇਓ ਸਾਰੇ ਵੀਰਾਂ ਦਾ, ਤਾਂ ਜੋ ਇਸ ਤਰ੍ਹਾਂ ਦੇ ਕੰਮ ਸਾਰੇ ਪਿੰਡਾਂ ਦੇ ਵਿੱਚ ਪੰਚਾਇਤ ਦੇ ਸਹਿਯੋਗ ਦੇ ਨਾਲ ਹੁੰਦੇ ਰਹਿਣ। ਆਓ ਦਿਖਾਉਣੇ ਆ ਤੁਹਾਨੂੰ ਪਹਿਲਾਂ ਕਿਸ ਤਰ੍ਹਾਂ ਦਾ ਸੀਗਾ ਇੱਥੇ ਹਾਲਾਤ, ਤੇ ਹੁਣ ਉਸ ਤੋਂ ਬਾਅਦ ਰੋਟਾਵੀਟਰ ਲਿਆਂਦਾ ਗਿਆ ਛੋਟਾ, ਤੇ ਪੂਰੇ ਸ਼ੌਂਕ ਦੇ ਨਾਲ ਜਿਹੜੀ ਇਸ ਦੀ ਅੱਜ ਦੀ ਸਾਫ਼ ਸਫਾਈ ਕੀਤੀ ਗਈ ਹੈ।